ਲੌਰ ਦੇ ਨਜ਼ਦੀਕੀ ਪਿੰਡ ਪਟੀਆਂ ਤੇ ਨਜ਼ਦੀਕ ਇੱਕ ਕਾਰ ਹਾਈਵੇ ਤੇ ਪਲਟ ਗਈ ਮੌਕੇ ਤੇ ਐਸ ਐਸ ਐਫ ਟੀਮ ਦੇ ਇੰਚਾਰਜ ਏ ਐਸ ਆਈ ਸਰਬਜੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਫਰਸਟ ਐਂਡ ਦੇ ਕੇ ਕਾਰ ਸਵਾਰਾਂ ਨੂੰ ਅਰੋੜਾ ਨਰਸਿੰਗ ਹੌਮ ਵਿਖੇ ਦਾਖਲ ਕਰਵਾਇਆ ਇਸ ਮੌਕੇ ਏ ਐਸ ਐਨ ਆਈ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਲੈਨੋ ਕਾਰ ਨੰਬਰ ਐਚ R 2 DU 7594 ਜੋ ਗੁਰੂਗ੍ਰਾਮ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸੀ ਕਾਰ ਦਾ ਅਗਲਾ ਟਾਇਰ ਫਟ ਜਾਣ ਕਾਰਨ ਇਹ ਹਾਈਵੇ ਤੇ ਪਲਟ ਗਈ ਕਾਰ ਨੂੰ ਸੰਜੀਵ ਸਿੱਕਾ ਪੁੱਤਰ ਸੁਭਾਸ਼ ਸਿੱਕਾ ਚਲਾ ਰਿਹਾ ਸੀ ਉਸ ਦੇ ਨਾਲ ਉਸ ਦੀ ਪਤਨੀ ਅਤੇ 18 ਮਹੀਨੇ ਦੀ ਬੇਟੀ ਸਵਾਰ ਸਨ ਇਸ ਸਮੇਂ ਸੰਜੀਵ ਸਿੱਕਾ ਨੇ ਪੁਲਿਸ ਪਾਲਟੀ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਉਸ ਦੇ ਪਰਿਵਾਰ ਦੀ ਮਦਦ ਕੀਤੀ ਮੈਂ ਸਰਸ੍ਰਖਾ ਪੋਸਟਾਂ ਐਸਐਸਐਸ ਸਰਜੀਬ ਇਹ ਜਿਹੜੀ ਗੱਡੀ ਭਲਟੀ ਆ ਇਹ ਉਹਨਾਂ ਦਾ ਟਾਇਰ ਕਾਰ ਦਾ ਬਲੇਮ ਹਟਕਾਰ ਸੀ ਜੋ ਕਿ ਇਹ ਪਰਿਵਾਰ ਗੁਰगांव ਤੋਂ ਅਨਸਰ ਵੱਲ ਜਾ ਰਿਹਾ ਸੀ ਪਟੀਆਂ ਮੇੜੇ ਉਹਨਾਂ ਦਾ ਅਗਲਾ ਟਾਇਰ ਬਲਾਸਟ ਹੋਣ ਕਰਕੇ ਗੱਡੀ ਜੀਟੀ ਰੋਡ ਦੇ ਉੱਤੇ ਹੀ ਪਟੜ ਗਈ ਜਿਨ੍ਹਾਂ ਦੇ ਵਿੱਚ ਇਹਨਾਂ ਦੀ ਇੱਕ ਲੜਕੀ ਤੇ ਆਪ ਦੋਨੋਂ ਸਹੇਲੀਆਂ ਵੀ ਸੀ ਜਿਨ੍ਹਾਂ ਨੂੰ ਇਹਨਾਂ ഫസ്റ്റ് ഏഡി ഗുഡ് എസ് എഡ്മ